ਇਹ ਵਾਲਾ ਗੇਟ ਹੈ?
ਹਾਂਜੀ, ਤੁਸੀਂ ਅੱਗੇ ਆ ਕੇ ਲੈ ਲਓ ਭਾਈ।
ਬਸ ਬਸ, ਦੇਖ ਲਿਆ, ਦਿਖ ਰਿਹਾ।
ਅਸੀਂ ਨਹੀਂ ਕਹਿੰਦੇ ਸਾਡਾ ਸ਼ਹਿਰ ਹੋਵੇ, ਜਿਹੜੀਆਂ ਗਲਤ ਹੈ, ਗਲਤ ਤੋੜੋ।
ਐਮਸੀ ਸਾਹਿਬ, ਉੱਥੇ ਲੋਕ ਇਹ ਵੀ ਲਾ ਰਹੇ ਆ ਇਲਜ਼ਾਮ ਕਿ ਤੁਹਾਡੀ ਕੋਈ ਜਗ੍ਹਾ ਬਣੀ ਹੋਈ ਹੈ ਕਿ ਉਹ ਵੀ ਗਲਤ ਬਣੀ।
ਦੋ ਐਪਲੀਕੇਸ਼ਨ ਦੋ ਬਣਾ ਦਿਓ ਇਹਨਾਂ
ਮੇਰੇ ਤੇ ਜੇ ਕੋਈ ਮੇਰੇ ਕੋਲ ਜਗ੍ਹਾ ਹੈਗੀ ਇਸ ਤਰ੍ਹਾਂ ਦੀ, ਉਹ ਜੀਓ ਸਾਹਿਬ ਨੂੰ ਲਿਖਤੀ ਦੇ ਦੇਣਾ, ਮੇਰੀ ਜਾਂਚ ਕਰਾ
ਹਾਂ, ਬਿਲਕੁਲ ਜਾਂਚ ਕਰਾ ਲਓ, ਜਿਹੜੀ ਗਲਤ ਹੈ।
ਜਾਂਚ ਕਰਾ ਲਓ, ਤੋੜ ਦਿਓ।
ਗਲਤ ਹੋਈ ਤਾਂ ਤੋੜ ਦਿਓ।
ਇਹ ਥੋੜ੍ਹੀ ਹੈ ਜੀ, ਤੁਹਾਡੇ ਕੋਲ ਕੋਈ ਆ ਗਿਆ, ਕੰਪਲੇਂਟ ਦਿੱਤੀ ਹੈ, ਤੁਸੀਂ ਉਹਨੂੰ ਮੰਨ ਲਓ ਕਿ ਉਹਦੀ ਵੀ ਗਲਤ ਹੈ। ਗੱਲ ਇਹ ਥੋੜ੍ਹੀ ਹੈ ਕਿ ਦੂਏ ਦਾ ਇਲਜ਼ਾਮ। ਉੱਥੇ ਮੌਕੇ ਤੇ ਉਹਨਾਂ ਦੀ ਸਾਰੀ ਮਿਣਤੀ ਹੋ ਲਈ, ਉਹਨਾਂ ਨੇ ਨਜਾਇਜ਼ ਕਬਜ਼ਾ ਸ਼ੋਅ ਹੋ ਰਿਹਾ ਉਹਨਾਂ ਦਾ।
ਐਸੀ ਚੀਜ਼ ਤਾਂ ਆਪਾਂ ਪੂਰੇ ਸ਼ਹਿਰ
ਸਾਰੇ ਐਮਸੀ ਲਿਖ ਕੇ ਦੇਣ ਨੂੰ ਤਿਆਰ ਹੈ ਵੀ ਜਿਹੜਾ ਇਲੀਗਲ ਸਾਰਾ ਚੱਕ ਤੋੜੋ।
ਬਿਲਕੁਲ ਇਲੀਗਲ।
ਕੋਈ ਪ੍ਰੋਬਲਮ ਨਹੀਂ। ਚਾਹੇ ਜਿੱਥੇ ਹੋਵੇ ਉਹ।
ਸਾਰੇ ਹੀ ਫਿਰ ਇਹ ਵਧੇ ਹੋਏ। ਤਾਂ ਸਾਰੀ ਵਾਈਫਾਈ।
ਸਰ, ਮੇਰਾ ਨਾਮ ਜਤਿੰਦਰ ਚੌਹਾਨ ਹੈ, son of Ashok Chauhan, and I own this house, house number 1, Shivalik Valley.
Kharar.
This is Kharar. This is part of Shivalik Valley. It's a private society. MC name Surmukh Singh, ਜਿਨੇ ਸਾਰੇ ਸ਼ਹਿਰ 'ਚ ਮੈਨੂੰ ਡੀਫੇਮ ਕਰਨ ਲਈ, ਆਪਣੇ ਗਰਜਿਸ ਸੁਸਾਇਟੀ ਨਾਲ ਸੈਟਲ ਕਰਨ ਲਈ ਮੈਨੂੰ ਪਿਕਅਪ ਕੀਤਾ, ਗਲਤ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਗ੍ਰੀਨ ਬੈਲਟ ਨੂੰ ਦਿਖਾਇਆ ਗਿਆ ਕਿ ਮੈਂ ਐਨਕਰੋਚਮੈਂਟ ਕੀਤਾ ਹੈ। ਪੂਰੇ ਚੰਡੀਗੜ੍ਹ, ਮੋਹਾਲੀ, ਪੂਰੇ ਪੰਜਾਬ, ਹਰ ਜਗ੍ਹਾ ਗ੍ਰੀਨ ਬੈਲਟ ਅਵੇਲੇਬਲ ਹੈਗੀ ਹੈ। ਸਾਰੇ ਗ੍ਰੀਨ ਬੈਲਟ ਅਸੀਂ ਗ੍ਰੀਨਰੀ ਕਰ ਰਹੇ ਹਾਂ, ਸਾਰੇ ਬੂਟੇ ਲਾਏ, ਸਾਰੇ ਸ਼ਹਿਰ 'ਚ ਬੂਟੇ ਲਾ ਰਹੇ ਹਾਂ ਤੇ ਸਾਨੂੰ ਹੀ ਪਿਕਅਪ ਕੀਤਾ ਜਾ ਰਿਹਾ, ਪੋਲੀਟੀਕਲੀ ਮੋਟੀਵੇਟ ਕੀਤਾ ਜਾ ਰਿਹਾ ਇਹਨੂੰ ਤੇ ਗਲਤ ਇਹਨੂੰ ਕਹਿੰਦੇ ਇਲੀਗਲ ਸਟਰਕਚਰ ਦੱਸਿਆ ਜਾ ਰਿਹਾ। ਬਿਲਕੁਲ ਇਹ ਬਿਲਕੁਲ ਲੀਗਲ ਹੈ। ਇਹਦੀ ਪੈਮਾਇਸ਼ ਵੀ ਇਹਨਾਂ ਨੇ ਕਰ ਲਈ ਹੈ, ਵਿਦਇਨ ਲਿਮਿਟਸ ਹੈ, ਅਸੀਂ ਲੈਜਿਟੀਮੇਟ ਹੈ, ਲੀਗਲ ਹੈ।
ਗ੍ਰੀਨ ਬੈਲਟ ਸਾਰੀ ਹੈ, ਤੁਸੀਂ ਮੌਕੇ ਤੇ ਦੇਖ ਸਕਦੇ ਹੋ। ਉਹਨੇ ਗਲਤ ਐਂਗਲ ਤੋਂ ਫੋਟੋ ਕਰਕੇ ਦਿਖਾਇਆ ਗਿਆ ਕਿ ਗੇਟ ਬੰਦ ਕਰਤਾ। ਗੇਟ ਵੀ ਪਿੱਛੇ ਖੁੱਲਾ, ਉਹ ਵੀ ਖੁੱਲਾ।
ਛੋਟਾ ਗੇਟ ਬੰਦ, ਉਹੀ ਸਮਝ ਨਹੀਂ ਆ ਨਹੀਂ, ਉਹਦੀ ਸੀ ਚਾਰੀ ਤੁਹਾਡਾ ਕੋਈ ਲਿੰਕ ਤਾਂ ਨਹੀਂ ਸੀ?
ਨਾ, ਸਾਡਾ ਕੋਈ ਲਿੰਕ ਨਹੀਂ ਆਦਾ।
ਹੁਣ ਕੀ ਮੰਗ ਹੈ ਤੁਹਾਡੀ?
ਹਾਂ, ਸਾਡੀ ਮੰਗ ਹੈ ਕਿ ਜਿਹਨੇ ਸਾਡੇ ਲਈ ਗਲਤ ਸਾਨੂੰ ਡੀਫੇਮ ਕੀਤਾ, ਐਦਾਂ ਪ੍ਰੈਸ਼ਰਾਈਜ਼ ਕੀਤਾ ਸਾਨੂੰ, ਸਾਨੂੰ ਪਰੇਸ਼ਾਨ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਏ। ਉਹਨਾਂ ਦੇ ਇਲੀਗਲ ਸਟਰਕਚਰਸ ਹੈਗੇ ਨੇ, ਉਹਨਾਂ ਦੇ ਸਾਰੇ ਦੇ ਇਲੀਗਲ ਸਟਰਕਚਰ ਹੈ। ਅਸੀਂ ਲੀਗਲ ਬੈਠੇ ਹਾਂ, ਅਸੀਂ ਕਰੋੜਾਂ ਰੁਪਏ ਲਾ ਕੇ ਇੱਥੇ ਪੈਸਾ ਲਾਇਆ, ਹਰਾਸਮੈਂਟ ਸਾਡਾ ਕੀਤਾ ਜਾ ਰਿਹਾ। This is wrong. I mean, ਕੋਈ ਨਾਰਮਲ ਬੰਦੇ ਨਾਲ ਵੀ ਐਵੇਂ ਧੱਕਾ ਕੀਤਾ ਜਾਵੇ, ਆ ਗਲਤ ਹੈ। ਇਸ ਸੁਸਾਇਟੀ ਨੂੰ ਗ੍ਰੀਨ ਬੈਲਟ ਸਰਕਾਰ ਪ੍ਰਮੋਟ ਕਰਦੀ ਹੈ, ਇੱਥੇ ਗ੍ਰੀਨ ਬੈਲਟ ਨਹੀਂ ਕਵਰ ਕੀਤਾ ਗਿਆ। ਇੱਥੋਂ ਸ਼ੁਰੂ ਕਰਨ ਸ਼ਿਵਾਲਿਕ ਪਲਾਜ਼ਾ 'ਚ ਸਾਰੀਆਂ ਜਗ੍ਹਾ ਪੱਕੀਆਂ ਕੀਤੀਆਂ ਗਈਆਂ, ਅਸੀਂ ਤਾਂ ਗ੍ਰੀਨ ਕਰ ਰਹੇ ਹਾਂ, ਉਲਟਾ ਕਬਜ਼ੇ ਕੀਤੇ ਗਏ, ਉਹਦੇ ਤੇ ਕੰਸਟਰਕਸ਼ਨ ਕੀਤੇ ਗਿਆ। ਸਾਹਮਣੇ ਦੇਖੋ, ਆ ਕੰਸਟਰਕਸ਼ਨ ਕੀਤੇ ਆ।
ਨਹੀਂ, ਤੁਹਾਡੇ ਕੋਲ ਪ੍ਰੂਫ ਹੈਗੇ ਇਹਦੇ?
ਪ੍ਰੂਫ ਹੈ, ਆ ਸਾਹਮਣੇ ਪੈਡਿਸਟਨ ਸਟ੍ਰੀਟ ਆ, ਪੈਡਿਸਟਨ ਦੇ ਉੱਤੇ ਆ ਬਣਾਇਆ ਹੋਇਆ। ਉਹ ਪਾਰਕਾਂ ਨੂੰ ਪੱਕੇ ਕੀਤੇ ਹੋਏ ਆ। ਰਿਲਾਇੰਸ ਦੇ ਸਾਈਡ ਤੇ ਸਾਰਾ ਉਹ ਪਾਰਕ ਹੈ, ਉਹਨੂੰ ਪੱਕਾ ਕੀਤਾ ਹੋਇਆ ਹਾਫ, ਮੋਰ ਦੈਨ 25%। ਕਿੰਨੇ ਸਟਰਕਚਰ, 50 ਸ਼ੋਰੂਮ ਸੜਕਾਂ ਤੇ ਸਾਰੇ ਕੀਤੇ ਆ। ਜਿਹੜਾ ਸੁਰਮੁਖ ਸਿੰਘ ਨੇ ਜਿਹਨੇ ਹਾਈਲਾਈਟ ਕੀਤਾ, ਉਹਦਾ ਆਧਾ ਸ਼ੋਰੂਮ ਸਾਰਿਆਂ ਨਾਲੋਂ ਪਹਿਲਾਂ ਦੇਖਿਆ ਜਾਏ। ਸੰਤੇ ਮਾਜਰਾ ਗੁਰਦੁਆਰੇ ਦੇ ਨਾਲ ਬਿਲਕੁਲ ਸੜਕ ਦੇ ਉੱਪਰ ਹੈ, ਇਲੀਗਲ ਹੈ, ਉਹਦੇ ਕੋਲ ਨਕਸ਼ਾ ਵੀ ਨਹੀਂ ਹੋਣਾ ਮੇਰੇ ਖਿਆਲ ਇਸ ਬਾਰੇ।
ਕਿਸ ਨਾਂ ਤੇ ਹੈ?
ਨਾਮ ਉਹਦਾ ਕੀ ਹੈ, ਮੈਨੂੰ ਨਾ ਉਹਦੀ
ਇਹ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਜੇ ਪ੍ਰੂਫ ਹੈਗਾ ਤਾਂ ਗੱਲ ਕਰੋ ਨਾ। ਚਲੋ, ਹੁਣ ਤੁਹਾਡਾ ਹੋ ਗਿਆ ਸਮਝੌਤਾ, ਕੀ ਗੱਲਬਾਤ ਹੋਈ?
ਨਹੀਂ ਸਰ, ਸਾਡਾ ਕੋਈ ਸਮਝੌਤਾ ਨਹੀਂ, ਅਸੀਂ ਸਮਝੌਤਾ ਕਾਹਦੀ ਕਰਨਾ?
ਕੌਣ ਕੌਣ ਅਫਸਰ ਆਏ ਸੀ ਇੱਥੇ ਤੁਹਾਡੇ ਕੋਲ?
ਇੱਥੇ ਈਓ ਆਏ ਸੀ ਖਰੜ, ਨਾਲ ਉਹਨਾਂ ਦਾ ਜਿਹੜਾ ਸਟਾਫ ਹੈਗਾ ਸੀ, ਡਰਾਫਟਮੈਨ ਇੰਸਪੈਕਟਰ ਹੈਗੇ ਸੀ, ਲੋਕਲ ਬੋਡੀਜ਼ ਹੈਗੀਆਂ ਸੀ ਐਡਮਿਨਿਸਟ੍ਰੇਸ਼ਨ ਤੋਂ, ਤੇ ਅਸੀਂ ਸਾਰਿਆਂ ਨੂੰ ਸੈਟੀਸਫਾਈ ਕਰਕੇ ਉਹਨਾਂ ਨੂੰ ਮੈਪ ਦਿਖਾਇਆ, ਉਹਨਾਂ ਨੂੰ ਸਾਰੀ ਪਮਾਇਸ਼ ਵੀ ਕਰਾ ਕੇ ਭੇਜਿਆ। ਇਲੀਗਲ ਐਮਸੀ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੇ
ਉਹਨਾਂ ਨੇ ਕੀ ਤੁਹਾਨੂੰ ਹੁਣ ਉਹ ਦੇਤੀ, ਕਲੀਨ ਚਿੱਟ ਦੇਤੀ ਹੈ?
ਕਲੀਨ ਚਿੱਟ ਤਾਂ ਇਹਨਾਂ ਨੇ ਦੇਣਾ ਸੀ, ਤਾਂ ਕਲੀਨ ਹੈ ਅਸੀਂ।
ਨਹੀਂ, ਨਹੀਂ, ਉਹਨਾਂ ਨੇ ਕਿਹਾ ਵੀ they are satisfied ਜਾਂ ਕੀ ਕਿਹਾ?
We haven't spoken to them about this.
ਤੁਸੀਂ ਕਹਿਣਾ ਆ ਕੇ ਚਲੇ ਗਏ ਤਾਂ ਪੁੱਛਿਆ।
ਆ ਕੇ ਚਲੇ ਗਏ ਨੇ and they are saying us they are under pressure, they been pushed for it. Pressure ਉਹਨੂੰ ਹੈ ਕਿ ਉਹਨਾਂ ਦੇ ਦਫ਼ਤਰ ਦੇ ਅੱਗੇ ਤਾਲੇ ਲਾ ਕੇ ਕੁਝ ਐਮਸੀ ਬੈਠੇ ਆ, ਗਲਤ ਐਦਾਂ ਉਹਨਾਂ ਨੂੰ ਗਲਤ ਪ੍ਰਮੋਟ ਕਰਕੇ ਤਾਂ ਪ੍ਰੈਸ਼ਰ ਬਣਾ ਕੇ ਕਿਤਾ ਘੱਟ ਪਾ ਦੇਣਗੇ।
ਨਹੀਂ, ਐਮਸੀ ਦਫ਼ਤਰ ਨੂੰ ਤਾਲਾ ਕੋਈ ਨਹੀਂ ਲਾ ਸਕਦਾ, ਉਹ ਤਾਂ ਉਹਨਾਂ ਚਪੜਾਸੀ ਹੈਗਾ ਜਾਂ ਜਿਹੜਾ ਕਲਾਸ 4।
ਹਾਂ, ਤੇ ਫਿਰ ਇਹਨਾਂ ਨੂੰ ਕਰਨਾ ਚਾਹੀਦਾ ਨਾ।
ਨਹੀਂ, ਉਹ ਤੁਸੀਂ ਬਲੇਮ ਨਹੀਂ ਕਰ ਸਕਦੇ ਵੀ ਤਾਲਾ ਇਹਨਾਂ ਨੇ ਲਾਇਆ ਹੈਗਾ, ਤਾਂ ਬਾਹਰ ਬੈਠੇ
ਉਹ ਆਪਣੇ ਆਪ ਨੂੰ ਮੂੰਹ ਕਹਿ ਰਿਹਾ, they should handle it.
ਚਲੋ।
They should handle it.
ਹੁਣ ਤੁਹਾਡੇ ਇੱਥੇ ਕੌਣ ਸੱਜਣ ਆਏ ਨੇ? ਕਾਫੀ
ਮੇਰੇ ਸਾਰੇ ਸੱਭਿਅ ਸਮਾਜ ਤੋਂ ਸਾਰੇ ਨੇ।
ਇਹ ਸਾਰੇ ਇੱਥੋਂ ਦੇ ਨਹੀਂ, ਸ਼ਿਵਾਲਿਕ ਤੋਂ?
ਸਾਰੇ ਇੱਥੇ ਨੇ, ਮੇਰਾ ਸਾਰਾ ਸਰਕਲ ਹੈ।
ਇਹ 500 ਗਜ ਹੋਣਾ ਜੀ?
350 ਗਜ।